ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਵੱਜ ਚੁੱਕੇ ਨੇ ਛੇ ਤੇ ਪਿੱਛੇ ਬਾਣੀ ਚੱਲਦੀ ਤੁਹਾਨੂੰ ਸੁਣ ਰਹੀ ਹੋਣੀ ਆ। ਅੱਜ ਆਪਾਂ ਸਵੇਰੇ ਜਲਦੀ ਉੱਠ ਗਏ ਸੀ ਕਿਉਂਕਿ ਆਪਾਂ ਸੂਟ ਧਰ ਕੇ ਆਉਣੇ ਸੀ ਅੰਮ੍ਰਿਤਸਰ ਵਾਲੀ ਬੱਸ ਤੇ। ਬਿਹਾਰ ਨੂੰ ਥੋੜ੍ਹੀ ਜਿਹੀ ਖਾਂਸੀ ਹੋਈ ਪਈ, ਆਪਾਂ ਉਹਦੇ ਲਈ ਖਾਤਰ ਟੀਕੇ ਲੈ ਕੇ ਆਉਣੇ ਭਾਫ ਵਾਲੇ।
ਲੋ ਬਈ ਮਿੱਤਰੋ, ਅੱਜ ਬੁਟੀਕ ਦੇ ਜੀ ਆਏ ਨੇ ਥੋੜੇ।
ਹਾਂ,
ਠੀਕ ਹੈ, ਅਸੀਂ ਪਹੁੰਚ ਚੁੱਕੇ ਹਾਂ ਬੁਟੀਕ ਤੇ।
ਕਰਨੀ ਤਾਂ ਨਹੀਂ ਕੰਮ ਤਾਂ ਮੈਂ ਬਾਅਦ ਚ ਨਿਬੇੜੀ, ਪਹਿਲਾਂ ਮੇਰੇ ਕੋਲ।
ਆਪਾਂ ਕੰਮ ਧੰਦੇ ਨਿਬੇੜ ਲਈਏ, ਚਾਹ ਆਪਣੀ ਬਣੀ ਜਾਂਦੀ ਆ। ਪਹਿਲਾਂ ਮੇਰੀ ਗੱਲ ਸੁਣੋ, ਕੋਟ ਤਾਂ ਤੁਹਾਡੇ ਭਾਲ ਲਾਂਗੇ। ਇੱਧਰ ਇੱਧਰ ਦੇਖੋ ਮੇਰੇ ਕੰਨੀ, ਮੇਰੀ ਗੱਲ ਸੁਣੋ ਧਿਆਨ ਨਾਲ। ਆਪਾਂ ਅੱਜ ਜੁਝਾਰ ਦੇ ਉਹ ਲੈ ਕੇ ਆਈਏ ਗੱਦੇ ਜੇ, ਦੇਖ ਕੇ ਆਈਏ। ਦੀ ਗੱਡੀ ਤੇ ਬਹਿ ਗਏ ਆ ਤੇ ਹੁਣ ਚੱਲੇ ਆ ਆਪਾਂ ਪੋਲੀਥੀਨ ਲੈਣ।
ਹੂੰ ਹੂੰ
ਖਤਮ ਹੋਏ ਪਏ ਆ ਆਪਣੇ ਪੋਲੀਥੀਨ, ਤਾਂ ਆਪਾਂ ਉਹ ਫੈਕਟਰੀ ਚੱਲੇ ਆ ਪੋਲੀਥੀਨ ਸਿਲੈਕਟ ਕਰਨ, ਤੇ ਜੇ ਕੋਈ ਪਸੰਦ ਆਇਆ, ਡਿਜ਼ਾਈਨ ਬਣਿਆ ਪਿਆ ਹੋਇਆ, ਤਾਂ ਉਹ ਆਪਾਂ ਲੈ ਆਵਾਂਗੇ।
ਹੂੰ ਠੀਕ ਆ।
ਠੀਕ ਹੈ, ਤੇ ਉਹ ਚੱਲੇ ਆ ਆਪਾਂ ਲੈਣ, ਹੀ ਕੰਮ ਜ਼ਰੂਰੀ ਸੀਗਾ ਆਪਣਾ। ਫਿਰ ਆਪਾਂ ਬਾਜ਼ਾਰ ਦੇ ਕੰਮ ਕਰਕੇ ਆਵਾਂਗੇ। ਪਹਿਲਾਂ ਇਹ ਸੋਚਿਆ ਵੀ ਪਹਿਲਾਂ ਇਹੀ ਕੰਮ ਨਿਬੇੜ ਆਈਏ।
ਹੂੰ
ਪਹਿਲਾਂ ਸੋਚਿਆ ਸੀ ਸਕੂਟੀ ਤੇ ਚੱਲਾਂਗੇ, ਫਿਰ ਸੋਚਿਆ ਵੀ ਚੱਲ ਗੱਡੀ ਵੀ ਤਾਂ ਲੰਘ ਹੀ ਜਾਂਦੀ ਆ ਮਿੰਟ 'ਚ, ਵੀ ਆਪਾਂ ਗੱਡੀ ਤੇ ਚੱਲਦੇ ਆ। ਮੁੜਦੀ ਥੋੜਾ ਜਿਹਾ ਔਖਾ ਬਸ। ਤੇ ਲਓ ਬਈ, ਪਾ ਲਿਆ ਆਪਾਂ ਰਾਹ।
ਹੂੰ ਹੂੰ
ਠੀਕ ਆ, ਗੱਡੀ। ਹਾਏ ਹਾਏ, ਰਿੱਕੀ ਜਦੋਂ ਵੀਡੀਓ ਬਣਾਉਣੇ ਮੂਹਰੇ 'ਚ ਬੈਠ ਕੇ ਘਬਰਾਹਟ ਘਬਰਾਹਟ ਹੁੰਦੀ ਆ ਪਤਾ।
ਹਾਂਜੀ, ਤੇ ਹੁਣ ਚੱਲੇ ਆਂ ਜੀ ਆਪਾਂ ਨਾਨਕਿਆਂ ਨੂੰ, ਕਿਉਂਕਿ ਸਾਰੇ ਦਿਨ ਦੇ ਕੰਮ ਧੰਦੇ ਵੀ ਚੱਲੀ ਜਾਂਦੇ ਸਾਡੇ। ਤੇ ਹੁਣ ਆਪਾਂ ਚੱਲੇ ਆਂ ਨਾਨਕਿਆਂ ਨੂੰ ਕਿਉਂਕਿ ਆਪਾਂ ਨੂੰ ਇੱਕ ਗੱਡੀ ਹੋਰ ਚਾਹੀਦੀ ਸੀ, ਉਹ ਆਪਾਂ ਨੂੰ ਮਿਲ ਗਈ। ਤੇ ਆਪਣੀ ਗੱਡੀ ਹਜੇ ਆਪਾਂ ਨੂੰ ਕੱਲ੍ਹ ਮਿਲੂ। ਤੇ ਜਿਹੜੀ ਆਹ ਮਰੂਤੀ ਆ ਮਾਮੇ ਦੀ, ਇਹਨੂੰ ਆਪਾਂ ਘਰੇ ਖੜਾ ਦਿੰਦੇ ਹਾਂ ਕਿਉਂਕਿ ਇਹਦਾ ਕੋਈ ਹਾਲਤ ਥੋੜ੍ਹੀ ਕੋਈ ਜ਼ਿਆਦਾ ਵਧੀਆ ਨਹੀਂ, ਵਧੀਆ ਚੱਲਣ 'ਚ ਓਕੇ ਹੈਗੀ, ਬਟ ਇਹਦਾ ਐਂ ਨਹੀਂ ਪਤਾ ਹੁੰਦਾ ਕਈ ਵਾਰੀ ਖੜ ਖੁੜ ਜੇ ਹਨਾ ਰਾਹ 'ਚ ਤਾਂ ਔਖਾ ਹੋ ਜਾਂਦਾ ਕਿਉਂਕਿ ਨਾਲ ਜੁਝਾਰ ਹੁੰਦਾ। ਇਹ ਅਣਸਰਦੇ ਨੂੰ ਲਿਆਂਦੀ ਸੀ ਤੇ ਗੱਡੀ ਜਿਹੜੀ ਆਪਾਂ ਨੂੰ ਚਾਹੀਦੀ ਸੀ ਉਹ ਆਪਣੇ ਕੋਲੇ ਆ ਗਈ। ਤੇ ਕੱਲ੍ਹ ਨੂੰ ਆਪਣੀ ਆਪਦੀ ਗੱਡੀ ਆ ਜੂ ਤੇ ਤੁਹਾਨੂੰ ਦਿਖਾਊਂਗਾ ਵੀ ਬੰਦਿਆਂ ਨੇ ਉਹਨਾਂ ਨੇ ਟਰੂ ਬਾਈਪ ਵਾਲਿਆਂ ਨੇ ਕਿੰਨਾ ਸੋਹਣਾ ਕੰਮ ਕਰਿਆ। ਤੇ ਹੁਣ ਆਪਾਂ ਚੱਲੇ ਹਾਂ ਨਾਨਕੇ, ਮਾਮੀ ਕੋਲੇ ਜਾ ਕੇ ਪੀਂਦੇ ਹਾਂ ਚਾਹ, ਤੇ ਮਨਪ੍ਰੀਤ ਦੀ ਭੂਆ ਕੋਲੇ ਤੇ ਮੇਰੀ ਮਾਮੀ ਕੋਲੇ ਆਪਾਂ ਪੀਂਦੇ ਹਾਂ ਜਾ ਕੇ ਚਾਹ।
ਲਓ ਬਈ, ਭੂਆ ਕੋਲੋਂ ਚਾਹ ਪੀਣ ਗਏ ਸੀ ਅਸੀਂ, ਸਪੈਸ਼ਲ ਚਾਹ ਪੀ ਲਈ ਆ।
ਹਾਂ,
ਹੁਣ ਆਪਾਂ ਬੁਟੀਕ ਤੇ ਚੱਲੇ ਆ। ਚਲੋ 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 ਚਲੋ। ਸਿਰ ਦੁਖੀ ਆਂਦਾ ਸੀ, ਚਾਹ ਸਵਾਦ ਸੀ ਪਰ ਸਹੀ ਹੋ ਜੂਗਾ ਹੁਣ, ਹਨਾ।
ਬਰਨਾਲੇ ਚੋਂ ਸ਼ੁੱਧ ਸ਼ੱਕਰ ਸ਼ੁੱਧ ਗੁੜ ਲੈਣਾ ਬਿਨਾਂ ਕਿਸੇ ਮਿਲਾਵਟ ਤੋਂ, ਡੀ ਮਾਰਟ ਖਾਲਸਾ ਘੁਲਾੜ ਦੇ ਆ ਜੀ, ਡੀ ਮਾਰਟ ਦੇ ਕੋਲੇ ਆ, ਜਿਹੜਾ ਪੁਲ ਆਉਂਦਾ ਡੀ ਮਾਰਟ ਦੇ ਕੋਲੇ, ਉਹਦੇ ਲਵੇ ਖਾਲਸਾ ਘੁਲਾੜ ਆ, ਇੱਥੋਂ ਤੁਸੀਂ ਲੈ ਸਕਦੇ।
ਤਾਂ ਖਾਲਸਾ ਘੁਲਾੜ ਦੇ ਆ ਜੀ। ਹੂੰ ਠੀਕ ਠੀਕ।
ਆਪਾਂ ਲਵਾ ਰਹੇ ਹਾਂ ਆਪਣੀ ਬੁਟੀਕ ਦੇ ਬੂਟੇ, ਠੀਕ ਹੈ। ਇੱਕ ਆਹ ਪਟਾਵਾਂਗੇ ਇੱਧਰਲਾ ਤੇ ਆਹ ਸਹੀ ਆ, ਇਹਨੂੰ ਲੱਗਦੇ ਰਹਿਣ ਦਾਂਗੇ। ਆਹ ਲੈ ਕੇ ਆਏ ਆਪਾਂ ਬੂਟੇ ਅੰਦਰ ਵਾਲੇ ਲੈ ਆਏ ਆਪਾਂ ਆਕਸੀਜਨ ਵਾਲੇ, ਤੇ ਬਾਹਰ ਆਪਾਂ ਇੱਕ ਆਹ ਲਾਵਾਂਗੇ ਵਿੱਦਿਆ ਪੜ੍ਹਾਈ ਵਾਲਾ, ਤਿੰਨ ਮਿਕਸ ਕਰਕੇ ਬਾਈ ਕਹਿੰਦਾ ਇੱਕ ਚ ਲਾ ਦੂੰ, ਇੱਕ ਆਹ ਲਾ ਦਾਂਗੇ ਬਾਹਰ ਹਨਾ, ਤੇ ਇੱਕ ਆਹ ਇਹ ਵੀ ਬਾਈ ਕਹਿੰਦਾ ਵੀ ਵਧੀਆ ਫੈਲ ਜਾਂਦਾ ਹੁੰਦਾ। ਬਾਕੀ ਆਹ ਚੌਵੀ ਘੰਟੇ ਆਕਸੀਜਨ ਛੱਡਣ ਵਾਲੇ ਬੂਟੇ ਨੇ, ਆਹ ਹੋ ਗਿਆ, ਆਹ ਹੋ ਗਿਆ ਤੇ ਆਹ ਵਾਲਾ ਹੋ ਗਿਆ ਤੇ ਉਹ ਵਾਲਾ ਹੋ ਗਿਆ। ਉਹ ਲਾਵਾਂਗੇ ਆਪਾਂ ਅੰਦਰ। ਅੰਦਰ ਆਪਾਂ ਤੁਹਾਨੂੰ ਦੱਸਦੇ ਦੋ, ਇੱਕ ਬੂਟਾ ਤਾਂ ਆਪਣੇ ਲੱਗਿਆ ਹੋਇਆ ਅੰਦਰ, ਇੱਕ ਆਪਾਂ ਹੋਰ ਲਵਾਉਣਾ ਬਾਅਦ ਚ। ਜਿਵੇਂ ਆਹ ਦੋ ਬੂਟੇ ਤਾਂ ਹੈਗੇ ਆ, ਕਿਉਂਕਿ ਇਹ ਕੈਂਪਰ ਦੇ ਨੇੜੇ ਸੀ ਤਾਂ ਇਹਨੂੰ ਪਾਣੀ ਲੱਗਦਾ ਰਿਹਾ। ਸਾਡੀ ਅਣਗੌਲੇ ਕਰਕੇ ਇਹ ਜਿਹੜੇ ਆਹ ਤਿੰਨ ਅਸੀਂ ਚਾਰ ਬੂਟੇ ਜਿਹੜੇ ਮਚਾ ਚੁੱਕੇ ਆ।
ਕੋਈ ਜੋਤ ਦੇ ਸੂਟ ਹੋ ਗਿਆ ਰੈਡੀ, ਹਲੇ ਤੁਹਾਨੂੰ ਦਿਖਾਉਣੇ ਨਹੀਂ, ਫਿਰ ਦਿਖਾਵਾਂਗੇ ਆਪਾਂ, ਠੀਕ ਹੈ। ਕਿੰਨੀਆਂ ਲੱਭਣ ਮੈਂ ਉੱਪਰ ਵਾਗੀ, ਕਿੰਨੀਆਂ ਥੱਲੇ ਪਈਆਂ ਸੀਗੀਆਂ। ਆਹ ਦੇਖ ਲਓ ਲੈ, ਮੈਂ ਉੱਪਰ ਲੱਭਦੀ ਫਿਰਦੀ ਸੀ ਵੀ ਕਿੰਨੀਆਂ ਕਿੱਥੇ ਨੇ, ਉਹ ਥੱਲੇ ਪਈਆਂ ਸੀ। ਆਹ ਸਾਰਾ ਸਮਾਨ ਅੱਜ ਅਜੇ ਚੱਕਣ ਵਾਲਾ ਪਿਆ ਗਾ, ਚੱਕ ਧਰ ਜੀ ਸਾਰੀ ਕਰਨ ਵਾਲੀ ਪਈ ਆ ਬਈ। ਸਿਰ ਦੁਖੀ ਆਉਂਦਾ ਹੈ, ਕੰਮ ਬਹੁਤ ਜ਼ਿਆਦੇ ਹੈ। ਅੱਜ ਗੱਡੀ ਫੇਰ ਚੇਂਜ ਕਰਤੀ ਆਪਾਂ, ਅੱਜ ਆਪਾਂ ਹੋਰ ਗੱਡੀ ਲਿਆਏ ਕਿਉਂਕਿ ਆਪਣੀ ਅਜੇ ਗੱਡੀ ਮਿਲੀ ਨਹੀਂ ਆਪਾਂ ਨੂੰ। ਕੱਲ੍ਹ ਨੂੰ ਮਿਲ ਜਾਣੀ ਆਪਣੀ ਗੱਡੀ, ਕੱਲ੍ਹ ਨੂੰ ਮਿਲ ਜਾਣੀ ਆਪਾਂ ਨੂੰ ਗੱਡੀ ਆਪਣੀ ਦੁਪਹਿਰ ਤੱਕ ਜਾਂ ਸ਼ਾਮ ਤੱਕ। ਚਾਹ ਵੀ ਪੀ ਲਈ ਮੈਂ ਤਾਂ ਸਟਰੋਂਗ ਬਣਾ ਕੇ, ਫਿਰ ਵੀ ਨਹੀਂ ਸਿਰ ਦੁਖਣੋਂ ਹਟਿਆ। ਇੱਕ ਨੇ ਗੱਡੀ ਬੈਕ ਲਾ ਲਈ, ਹੁਣ ਆਪਾਂ ਉਹਦੇ ਵਿੱਚ ਰੱਖਣਾ ਸਾਰਾ ਸਮਾਨ, ਠੀਕ ਹੈ। ਆ ਜਾ। ਮੈਂ ਕਿਹਾ ਗੱਡੀਆਂ ਹੀ ਚੇਂਜ ਕਰਦੇ ਫਿਰਦੇ ਆ, ਦੋ ਦਿਨ ਹੋ ਗਏ।
ਹਾਂਜੀ, ਅੱਜ ਇੱਕ ਹੋਰ ਗੱਡੀ ਆ ਗਈ ਜੀ।
ਰਿਚ ਕਿਡ, ਰਿਚ ਕਿਡ, ਤੁਸੀਂ ਰਿਚ ਕਿਡ ਹੋ। ਲਓ ਬਈ, ਅੱਜ ਨਵੀਂ ਗੱਡੀ ਆ, ਕੱਲ ਦੂਸਰੀ ਸੀ, ਅੱਜ ਸਵਿਫਟ ਮਾਰੂਤੀ ਸੁਜ਼ੂਕੀ ਦੀ ਆ ਗਈ ਆਲਟੋ ਗੱਡੀ। ਬਹੁਤ ਜ਼ਿਆਦਾ ਸਿਰ ਦੁਖੀ ਜਾਂਦਾ ਗਾਈਸ, ਬਹੁਤ ਜ਼ਿਆਦਾ ਬੁਰਾ ਹਾਲ ਹੀ ਹੋਇਆ ਪਿਆ ਅੱਜ ਸਿਰ ਦਾ, ਕਿਉਂਕਿ ਰਾਤ ਸਾਰੀ ਰਾਤ ਨਹੀਂ ਮੈਂ ਸੁੱਤੀ। ਯਾਰ ਥੋੜਾ ਜਿਹਾ ਬਿਮਾਰ ਹੋ ਗਿਆ ਸੀਗਾ, ਉਹਦੇ ਕਰਕੇ ਇਹ ਨਹੀਂ ਸੁੱਤਾ ਤਾਂ ਮੈਂ ਵੀ ਨਹੀਂ ਸੁੱਤੀ ਨਾਲ।
ਮੱਲ ਵਕਤ
ਤੂੰ ਪੇਕਿਆਂ ਨੂੰ ਭੁੱਲ ਜਾਏਗੀ, ਪੇਕਿਆਂ ਨੂੰ ਭੁੱਲ ਜਾਏਗੀ। ਬਈ ਆ ਆ ਪਹਿਲਾ ਗਾਣਾ ਗਾ ਜੀ ਇੰਸਟਾਗ੍ਰਾਮ ਤੇ ਵਾਇਰਲ ਕੀਤਾ, ਸੌਰੀ ਟਿਕਟੌਕ ਤੇ। ਡੈਡੀ ਦਾ ਰਿਐਕਸ਼ਨ ਦੇਖਿਆ ਸੀ ਨੰਬਰ ਨੂੰ ਦੇਖ ਕੇ, ਡੈਡੀ ਨੂੰ ਪਤਾ ਲੱਗ ਗਿਆ ਵੀ ਤਾਊ ਕੀ ਗੱਡੀ ਆ।
हम्म, मेरे भाई की गाड़ी है।
ਡੈਡੀ ਨੂੰ ਪਤਾ ਲੱਗ ਗਿਆ ਮੇਰੇ ਭਰਾ ਦੀ ਗੱਡੀ। ਡੈਡੀ ਦੇ ਭਰਾ ਦੀ ਗੱਡੀ ਲੈ ਕੇ ਆਏ ਅੱਜ ਆਪਾਂ। ਕੱਲ ਮੰਮੀ ਦੇ ਭਰਾ ਦੀ ਗੱਡੀ ਲੈ ਕੇ ਆਏ ਸੀ, ਨਾਰਾਜ਼ ਨਹੀਂ ਕਰਦੇ ਅਸੀਂ ਕਿਸੇ ਨੂੰ।
अरे किसी ने लड़ाई नहीं करता।
ਹਾਂ, ਅੱਜ ਅਸੀਂ ਡੈਡੀ ਦੇ ਭਰਾ ਦੀ ਗੱਡੀ ਲੈ ਕੇ ਆਏ ਹਾਂ।
खुश हो गया।
ਮੰਮੀ, ਕੱਲ ਤੇਰੇ ਭਰਾ ਦੀ ਗੱਡੀ ਲਿਆਂਦੀ ਸੀ, ਕੱਲ ਤੇਰੇ ਭਰਾ ਦੀ ਗੱਡੀ ਲਿਆਂਦੀ ਸੀ, ਅੱਜ ਡੈਡੀ ਦੇ ਭਰਾ ਦੀ।
ਮੰਮੀ, ਅੱਜ ਡੈਡੀ।
ਨਾਰਾਜ਼ ਨਹੀਂ ਕਰਨਾ ਸੀ ਕੋਈ। ਠੀਕ ਹੈ ਮੰਮੀ ਕਹਿੰਦੀ। ਮੰਮੀ ਤੁਸੀਂ ਵੀ ਲੋਹ ਲੱਗਦੇ ਹੋ ਮੈਨੂੰ ਅੱਜ, ਆਪਾਂ ਸਾਰੇ ਟੱਬਰੀ ਲੋਹ ਹੋ ਜਾਂਦੇ ਆ ਨਾ। ਹੋਰ ਮੇਰਾ ਵੀ ਸਿਰ ਦੁਖੀ ਜਾਂਦਾ। ਲੋ ਬਈ, ਜੁਝਾਰ ਦਾ ਕੰਬਲ ਆ, ਠੀਕ ਆ। ਜੁਝਾਰ ਨੂੰ ਮੈਂ ਸਮਾਤਾ ਤੇ ਜੁਝਾਰ ਨੂੰ ਬਈ ਸਮਾਤਾ ਮੈਂ। ਬਹੁਤ ਜ਼ਿਆਦਾ ਰਾਤ ਮਤਲਬ ਕਿ ਐਵੇਂ ਹੋ ਗਿਆ ਸੀਗਾ ਵੀ ਥੋੜ੍ਹੀ ਜਿਹੀ ਹੁਣ ਜਿਵੇਂ ਠੰਡ ਹੋ ਗਈ ਨਾ ਤਾਂ ਬੱਚਿਆਂ ਦੇ ਬਲਗਮ ਵਗੈਰਾ ਜੰਮ ਜਾਂਦੀ ਆ, ਤਾਂ ਇਹਦਾ ਬਹੁਤ ਥੋੜ੍ਹਾ ਜਿਹਾ ਇੱਦਾਂ ਹੋ ਗਿਆ ਸੀਗਾ ਵੀ ਖੰਘ ਜਿਹੀ ਕਰਕੇ ਹੈ ਨਾ ਬਲਗਮ ਸਾਰੀ ਛਾਤੀ 'ਤੇ ਜੰਮੀ ਪਈ ਸੀ, ਤਾਂ ਇਹਨੇ ਉਲਟੀ ਕਰਤੀ ਸੀਗੀ। ਵੈਸੇ ਤਾਂ ਵਧੀਆ ਹੋਇਆ, ਉਹ ਸਾਰੀ ਬਲਗਮ ਬਾਹਰ ਹੀ ਨਿਕਲ ਗਈ, ਤੇ ਥੋੜ੍ਹਾ ਜਿਹਾ ਪਰ ਪਰ ਰਾਤ ਫਿਰ ਸੌਣ ਲੱਗਿਆ ਥੋੜ੍ਹਾ ਜਿਹਾ ਰਿਹਾੜ ਕਰਦਾ ਸੀ। ਫਿਰ ਅਸੀਂ, ਮੈਂ ਤੇ ਰਿੱਕੀ ਹੈ ਨਾ, ਸਾਰੀ ਬਸ ਰਾਤ ਅਸੀਂ ਜਾਗ ਕੇ ਕੱਢੀ ਹੈ, ਕਿਉਂਕਿ ਐਵੇਂ ਸੀਗਾ ਰਿਹਾੜ ਬਾਹਲੀ ਕਰ ਰਿਹਾ ਸੀਗਾ। ਸਾਨੂੰ ਐਂ ਸੀਗਾ ਵੀ ਯਾਰ ਜਵਾਕ ਆ, ਜੇ ਥੋੜ੍ਹਾ ਕੁ ਟਾਈਮ ਸੌਂ ਜੇ ਤਾਂ ਬਾਹਲੀ ਵਧੀਆ ਗੱਲ ਆ, ਹੈ ਨਾ। ਤਾਂ ਕਰਕੇ ਫਿਰ ਰਾਤ ਸਾਡੀ ਜਾਗਦਿਆਂ ਦੀ ਲੰਘੀ ਅਤੇ ਹੁਣ ਇੰਨਾ ਕੁ ਜ਼ਿਆਦਾ ਸਿਰ ਦਰਦ ਹੋ ਰਿਹਾ ਸੀਗਾ, ਬਹੁਤ ਜ਼ਿਆਦਾ। ਪਰ ਫਿਰ ਵੀ ਐਵੇਂ ਸੀਗਾ ਵੀ ਚੱਲ ਯਾਰ ਹੁਣ ਵੀ ਵੀ ਸੌਂ ਨਹੀਂ ਸਕਦੀ ਸੀਗੀ ਮੈਂ ਆ ਕੇ, ਕਿਉਂਕਿ ਇਹਦਾ ਕੁਛ ਖਾਣ ਪੀਣ ਨੂੰ ਵੀ ਬਣਾਉਣਾ ਸੀਗਾ। ਉੱਧਰ ਮੰਮੀ ਵੀ ਰਾਤ ਦੇ ਟੈਨਸ਼ਨ ਦੇ ਵਿੱਚ ਸੀਗੀ, ਉਹਨਾਂ ਦਾ ਵੀ ਹੈਡਏਕ ਵਗੈਰਾ ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਅਤੇ ਅੱਜ ਬੁਟੀਕ 'ਤੇ ਵੀ ਕੰਮ ਕਾਰ ਕਾਫੀ ਸੀਗੇ, ਬਟ ਜਿੰਨੇ ਕੰਮ ਕਾਰ ਸੀਗੇ ਉਹ ਵੀ ਆਪਣੇ ਤੋਂ ਫਿਨਿਸ਼ ਨਹੀਂ ਹੋਏ, ਹੈ ਨਾ ਰਿੱਕੀ?
ਹੂੰ।
ਜਿੰਨੇ ਕੁ ਸੀਗੇ ਉਹ ਵੀ ਸਾਡੇ ਤੋਂ ਫਿਨਿਸ਼ ਹੋਏ ਨਹੀਂ ਹੈਗੇ, ਕਿਉਂਕਿ ਕੰਮ ਹੀ ਇੰਨੇ ਕੁ ਜ਼ਿਆਦਾ ਸੀਗੇ। ਬਟ ਅੱਜ ਮਾਇੰਡ ਹੀ ਨਹੀਂ ਸੀਗਾ ਸੈੱਟ ਦੋਨਾਂ ਜਣਿਆਂ ਦਾ ਹੀ, ਨਾ ਉਹਨਾਂ ਦੀ ਨੀਂਦ ਪੂਰੀ ਸੀਗੀ ਰਿੱਕੀ ਦੀ, ਨਾ ਹੀ ਮੇਰੀ ਨੀਂਦ ਪੂਰੀ ਸੀਗੀ।
ਅੱਜ ਵਾਲੇ ਵਲੌਗ 'ਚ ਪਤਾ ਨੀ ਕੌਣ ਕਹਿੰਦਾ ਰਿੱਕੀ ਦੀ ਆਵਾਜ਼ ਥੋੜਾ ਤੁਤਲਾ ਕੇ ਬੋਲ।
ਅੱਜ ਕਿਸੇ ਨੇ ਬਲੌਗ ਦੇ ਵਿੱਚ ਕਿਹਾ? ਕੀ ਕਿਹਾ?
ਕਮੈਂਟ ਕਰਿਆ ਵੀ ਮੈਂ ਥੋੜਾ ਤੁਤਲਾ ਕੇ ਬੋਲਦਾ,
ਕਾਹਦਾ ਕਮੈਂਟ ਕੀਤਾ ਸੀਗਾ? ਅੱਛਾ, ਤੁਸੀਂ ਤਤਲਾ ਕੇ ਨਹੀਂ ਬੋਲਦੇ, ਇਹਨਾਂ ਦੇ ਨਾ ਨੱਕ ਦੀ ਹੱਡੀ ਵਧੀ ਹੋਈ ਆ ਨਾ।
ਇੱਕ ਪਾਸੋਂ ਨਾ ਬਾਣੀ ਭਾਰੀ ਜਿਹਾ ਬੋਲ ਹੋ ਜਾਂਦਾ।
ਹਾਂ, ਥੋੜ੍ਹਾ ਜਿਹਾ ਭਾਰੀ ਬੋਲ ਹੋ ਜਾਂਦਾ ਗਾ, ਉਹ ਤਤਲਾ ਕੇ ਨਹੀਂ ਬੋਲਦੇ। ਥੋੜ੍ਹਾ ਜਿਹਾ ਭਾਰੀ ਬੋਲ ਇਸ ਕਰਕੇ ਹੋ ਜਾਂਦਾ ਕਿਉਂਕਿ ਇਹਨਾਂ ਦੇ ਮਾਸ ਵਧਿਆ ਹੋਇਆ ਹੈਗਾ, ਤਾਂ ਉਹ ਅਸੀਂ ਸੋਚ ਰਹੇ ਹਾਂ ਆਪਰੇਟ ਕਰਾਉਣ ਬਾਰੇ, ਬਟ ਕਈ ਵਾਰ ਸਾਨੂੰ ਡਰ ਵੀ ਲੱਗਦਾ ਗਾ ਰਿਸਕ ਤੋਂ।
ਆਹ ਕਹੀ ਜਾਂਦਾ।
ਹਾਂ, ਅੱਛਾ, ਸੋ ਨੈਟਫਲਿਕਸ ਦਾ ਪਾਸਵਰਡ ਮੈਨੂੰ ਨਹੀਂ ਪਤਾ, ਤੁਸੀਂ ਦੇਖੋ ਕੀ ਆ। ਅਤੇ ਬਾਕੀ ਰਿੱਕੀ, ਇੱਕ ਕਮੈਂਟ ਹੋਰ ਵੀ ਆਇਆ ਸੀ, ਕਹਿੰਦੇ ਗੁੱਸਾ ਨਾ ਕਰਿਓ, ਤੁਸੀਂ ਸਾਰੀਆਂ ਚੀਜ਼ਾਂ ਤਾਂ ਦੱਸੀ ਜਾਂਦੇ ਹੋ ਪਰ ਸਾਨੂੰ ਪੰਜੀਰੀ ਨਾਲ ਨਹੀਂ ਦੱਸਦੇ ਵੀ ਪੰਜੀਰੀ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਨੇ, ਜਾਂ ਤਾਂ ਤੁਸੀਂ ਵੀਰੇ ਦਾ ਨੰਬਰ ਹੀ ਦੇ ਦਿਓ।
ਹੂੰ।
ਸਪੈਸ਼ਲ ਕਮੈਂਟ ਆਇਆ ਸੀ, ਉਹ ਵੀ ਵੱਡੇ ਵੱਡੇ ਅੱਖਰਾਂ ਦੇ ਵਿੱਚ, ਪੰਜਾਬੀ ਦੇ ਵਿੱਚ,
ਅੱਛਾ,
ਵੀ ਸਾਨੂੰ ਦੱਸੋ।
ਨੰਬਰ ਦੇ ਦਾਂ ਵੀਰੇ ਦਾ।
ਹਾਂ, ਤੇ ਉਹ ਤੁਹਾਨੂੰ ਨੰਬਰ ਦੇ ਦਾਂਗੇ ਆਪਾਂ ਵੀਰੇ ਦਾ, ਤੇ ਦੇਖ ਲਾਂਗੇ, ਵੀਰੇ ਦਾ ਨੰਬਰ ਦੇ ਦਾਂਗੇ, ਉਹ 'ਤੇ ਤੁਹਾਨੂੰ ਪਤਾ ਲੱਗ ਜੂ। ਤੇ ਹਾਂ, ਇਹਨਾਂ ਦੀ ਆਵਾਜ਼ ਦੀ ਗੱਲ ਕਰ ਰਹੀ ਸੀ ਮੈਂ ਤੁਹਾਡੇ ਨਾਲ, ਤਾਂ ਉਹ ਨੱਕ ਦੀ ਨਾ ਹੱਡੀ ਵਧੀ ਹੋਈ ਆ, ਉਹਦੇ ਕਰਕੇ ਆਵਾਜ਼ ਵੈਸੇ ਤਾਂ ਕਲੀਅਰ ਆਉਂਦੀ ਆ, ਪਰ ਜਦੋਂ ਉੱਚੀ ਬੋਲਦੇ ਨੇ ਜਾਂ ਫੋਨ 'ਚ ਰਿਕਾਰਡ ਕਰਦੇ ਨੇ ਤਾਂ ਥੋੜ੍ਹੀ ਜਿਹੀ ਐਂ, ਪਰ ਮੈਨੂੰ ਨਹੀਂ ਲੱਗਿਆ ਰਿੱਕੀ ਕਦੇ, ਹੈ ਨਾ।
ਇਹ ਹੁੰਦਾ ਹੋ ਜਾਂਦਾ ਕਈ ਵਾਰੀ ਐਵੇਂ ਨਹੀਂ ਨਾ, ਭਾਰੀ ਜਿਹਾ ਬੋਲ ਜਿਹਾ ਲੱਗਦਾ ਹੁੰਦਾ ਕਦੇ ਕਦੇ।
ਹਾਂ, ਇਹਨਾਂ ਦੋਨਾਂ ਭਰਾਵਾਂ ਦੀ ਸੇਮ ਆਵਾਜ਼ ਆ, ਦੋਨਾਂ ਦੀ ਐਵੇਂ ਹੋ ਜਾਂਦੀ ਆ ਆਵਾਜ਼। ਚਲੋ, ਅੱਜ ਤਾਂ ਇੰਨਾ ਕੁ ਜ਼ਿਆਦਾ ਸਿਰ ਦੁਖ ਰਿਹਾ, ਬਹੁਤ ਬੁਰਾ ਹਾਲ ਹੈਗਾ। ਅਤੇ ਬਾਕੀ ਜੁਝਾਰ ਨੂੰ ਸਮਾਉਣਾ ਸੀਗਾ, ਉਹਨੂੰ ਸਮਾ ਤਾ ਅਤੇ ਉਹਨੂੰ ਭਾਫ ਦੇਤੀ। ਰਾਤ ਸੁਬਾਹ ਅਸੀਂ ਇੱਕ ਵਾਰੀ ਭਾਫ ਦਿੱਤੀ ਸੀ, ਉਹਦੇ ਕਰਕੇ ਸੈੱਟ ਤਾਂ ਹੋ ਗਿਆ ਸੀਗਾ। ਅਤੇ ਹੁਣ ਵੀ ਆਪਾਂ ਉਹਨੂੰ ਭਾਫ ਦੇਤੀ, ਹੁਣ ਵੀ ਉਹ ਸੈੱਟ ਹੋ ਗਿਆ ਪ੍ਰੋਪਰ। ਵੈਸੇ ਤਾਂ ਲੱਗਦਾ ਗਾ ਵੀ ਸੈੱਟ ਹੋ ਜੂਗਾ। ਅਤੇ ਬਾਕੀ ਜਿਹੜੇ ਅੱਜ ਕੰਮ ਆਪਣੇ ਰਹਿੰਦੇ ਸੀਗੇ, ਕਾਫੀ ਸਾਰੇ ਕੰਮ ਰਹਿੰਦੇ ਸੀ, ਤਾਂ ਉਹ ਸੋਚਿਆ ਗਾ ਵੀ ਚੱਲ ਕੱਲ੍ਹ ਨੂੰ ਜਾ ਕੇ ਨਿਬੇੜ ਲਾਂਗੇ। ਠੀਕ ਹੈ, ਕੱਲ੍ਹ ਨੂੰ ਜਾ ਕੇ ਦੇਖਾਂਗੇ ਕਿਹੜਾ ਕਿਹੜਾ ਕੰਮ ਰਹਿੰਦਾ, ਕੀ ਪੈਂਡਿੰਗ ਆ, ਕਿੱਦਾਂ ਕੀ ਚੱਲਦਾ, ਸਭ ਕੁਛ ਐਵਰੀਥਿੰਗ ਕੱਲ੍ਹ ਨੂੰ ਜਾ ਕੇ ਦੇਖਣਾ ਗਾ। ਅੱਜ ਫਿਲਹਾਲ ਐਂ ਸੀਗਾ ਵੀ ਯਾਰ ਪਹਿਲਾਂ ਜੁਝਾਰ ਦੀ ਉਹ ਟੇਕ ਕੇਅਰ ਕਰ ਲਈਏ, ਕਿਉਂਕਿ ਦੁਕਾਨ 'ਤੇ ਵੀ ਇਹਨੂੰ ਹੀ ਦੇਖਿਆ ਗਾ ਅਤੇ ਇਹੀ ਕੰਮ ਹੋਇਆ ਆਪਣੇ ਤੋਂ, ਹੋਰ ਜ਼ਿਆਦਾ ਕੰਮ ਨਹੀਂ ਹੋਇਆ। ਬਾਕੀ ਗੱਡੀ ਚੇਂਜ ਕਰਨੀ ਸੀ, ਗੱਡੀ ਚੇਂਜ ਕਰਕੇ ਲਿਆਂਦੀ। ਕੱਲ੍ਹ ਨੂੰ ਆਪਾਂ ਨੂੰ ਆਪਣੀ ਗੱਡੀ ਮਿਲ ਜੂਗੀ ਤਾਂ ਬਾਹਲਾ ਵਧੀਆ। ਇੱਕ ਹੀ ਕਮੈਂਟ ਆਇਆ ਸੀਗਾ,
ਹਾਂਜੀ।
ਮਤਲਬ ਬਹੁਤ ਪੋਜ਼ੀਟਿਵ ਵੇ 'ਚ ਉਹ ਕੁੜੀ ਨੇ ਮੈਨੂੰ ਕਿਹਾ ਵੀ ਦੀਦੀ ਵੀ ਤੁਸੀਂ ਇਹਨਾਂ ਲੋਕਾਂ ਦਾ ਰਿਪਲਾਈ ਕਰਨਾ ਛੱਡ ਦਿਓ, ਵੀ ਇਹ ਜਾਣ ਬੁੱਝ ਕੇ ਡੀਮੋਟੀਵੇਟ ਹੀ ਕਰ ਸਕਦੇ ਆ, ਮੋਟੀਵੇਟ ਨਹੀਂ ਕਰ ਸਕਦੇ ਕਿਸੇ ਨੂੰ। ਜੇ ਆਪ ਮੋਟੀਵੇਟ ਕਰਨਾ ਹੋਵੇ ਫਿਰ ਗੱਲਾਂ ਕਾਹਦੀਆਂ, ਹੈ ਨਾ। ਹਾਂ ਬਈ, ਅੱਜ ਤੋਂ ਆਪਾਂ ਰਿਪਲਾਈ ਕਰਨਾ ਛੱਡਤਾ ਇਹਨਾਂ ਦਾ, ਬਿਲਕੁਲ ਬੰਦ ਕਰਤਾ। ਬਸ ਆਪਾਂ ਨੂੰ ਲੋੜ ਹੀ ਨਹੀਂ ਕਿਸੇ ਦਾ ਰਿਪਲਾਈ ਕਰਨ ਦੀ। ਜੋ ਮਰਜ਼ੀ ਜਿਹਨੇ ਨੈਗੇਟਿਵ ਬੋਲਣਾ ਬੋਲੀ ਜਾਓ, ਆਪਾਂ ਨੂੰ ਪਤਾ, ਪਰਮਾਤਮਾ ਨੂੰ ਪਤਾ, ਬਸ that's it. ਇੰਨੀ ਗੱਲ ਕਲੀਅਰ ਹੋਣੀ ਚਾਹੀਦੀ ਆ।
ਹੂੰ।
ਅਸੀਂ ਆ, ਆਪਾਂ ਖੁਸ਼ ਹਾਂ ਦਾ, ਸਾਡੀ ਸਾਰਿਆਂ ਦੀ ਅੰਡਰਸਟੈਂਡਿੰਗ ਹੈਗੀ ਆ। ਸਵਾਦ ਲਓ ਜ਼ਿੰਦਗੀ ਦਾ, ਪਤਾ ਨਹੀਂ ਕਦੋਂ ਅੱਜ ਦੀ ਰਾਤ ਕੱਲ੍ਹ ਆਉਣੀ ਆ, ਨਹੀਂ ਆਉਣੀ, ਹੈ ਨਾ। ਇੱਕ ਕੁੜੀ ਨੇ ਪੁੱਛਿਆ ਸੀ ਜੁਝਾਰ ਰਾਤ ਨੂੰ ਫੀਡ ਲੈਂਦਾ ਗਾ? ਹਾਂ ਬਈ, ਹਲੇ ਬਹੁਤ ਛੋਟਾ ਗਾ ਜੁਝਾਰ, ਰਾਤ ਨੂੰ ਫੀਡ ਲੈਂਦਾ ਗਾ, ਦੋ ਤਿੰਨ ਵਾਰੀ ਲੈਂਦਾ ਗਾ। ਨਾਲੇ ਇਹ ਚੀਜ਼ ਆ, ਨਾਲੇ ਖਾਣਾ ਖਾਂਦਾ ਗਾ ਵਧੀਆ, ਪਰ ਫਿਰ ਵੀ ਇਹਨੂੰ ਭੁੱਖ ਲੱਗਦੀ ਆ ਰਾਤ ਨੂੰ, ਤਾਂ ਫੀਡ ਤਾਂ ਇਹ ਜ਼ਰੂਰ ਲੈ ਹੀ ਲੈਂਦਾ ਦੋ ਤਿੰਨ ਵਾਰੀ, ਐਵੇਂ ਹੋ ਜਾਂਦਾ ਹੁੰਦਾ। ਅਤੇ ਇੱਕ ਕੁੜੀ ਨੇ ਕਿਹਾ ਸੀਗਾ ਵੀ ਦੀਦੀ WhatsApp 'ਤੇ ਰਿਪਲਾਈ, WhatsApp 'ਤੇ ਰਿਪਲਾਈ ਮੈਂ ਸਾਰਿਆਂ ਦਾ ਕਰ ਰਹੀ ਹਾਂ ਹੁਣ, ਤਾਂ ਤੁਸੀਂ ਮੈਸੇਜ ਜ਼ਰੂਰ ਕਰਿਓ WhatsApp 'ਤੇ, ਕਿਉਂਕਿ Instagram 'ਤੇ ਨਹੀਂ ਮੇਰੇ ਤੋਂ ਰਿਪਲਾਈ ਹੁੰਦਾ, ਪਰ WhatsApp 'ਤੇ ਮੈਂ ਕਰਦੀ ਹੁੰਦੀ ਹਾਂ। ਜ਼ਰੂਰ WhatsApp 'ਤੇ ਤੁਸੀਂ ਕਰਿਓ ਮੈਸੇਜ, ਮੈਂ ਜ਼ਰੂਰ ਰਿਪਲਾਈ ਕਰੂੰਗੀ। ਅਤੇ ਕੁੜੀ ਨੇ ਕਿਹਾ ਸੀ ਕਲੈਕਸ਼ਨ ਬਹੁਤ ਸੋਹਣੀ ਹੁੰਦੀ ਹੈ ਤੁਹਾਡੀ। Thank you so ਮੱਚ ਭੈਣੇ, ਤੁਹਾਨੂੰ ਮੇਰੀ ਕਲੈਕਸ਼ਨ ਵਧੀਆ ਲੱਗਦੀ ਆ। ਅਤੇ ਇੱਕ ਨੇ ਪੁੱਛਿਆ ਸੀ ਜੋਤ ਨਾਲ ਮੇਰਾ ਕੀ ਰਿਸ਼ਤਾ ਗਾ, ਅਤੇ ਇੱਕ ਨੇ ਪੁੱਛਿਆ ਸੀ ਅਮਨਿੰਦਰ ਵਰਗਿਆਂ ਨਾਲ ਮੇਰਾ ਕੀ ਰਿਸ਼ਤਾ ਗਾ। ਅਮਨਿੰਦਰ ਵਰਗੇ ਵੀ ਅਸੀਂ ਸਾਰੇ ਫਰੈਂਡਸ ਹਾਂ ਬਾਈ, ਠੀਕ ਹੈ। ਅਮਨਿੰਦਰ ਵਰਗੇ, Pendu Vlogger ਵੀਰੇ ਵਰਗੇ, ਇਹ ਸਾਰੇ ਜੋਤ ਦੇ ਫਰੈਂਡਸ ਸੀਗੇ। ਤਾਂ ਜੋਤ ਮੈਨੂੰ ਮਿਲਦੀ ਸੀਗੀ, ਤਾਂ ਜੋਤ ਵਰਗਿਆਂ ਨੇ ਇੱਕ ਦੋ ਵਾਰੀ ਆਏ ਤਾਂ ਸਾਡੀ ਵਧੀਆ ਬਣਨ ਲੱਗ ਗਈ, ਤਾਂ ਅਸੀਂ ਵਧੀਆ ਜਾਣਨ ਲੱਗ ਗਏ, ਇੱਕ ਦੂਜੇ ਦੇ ਪਰਿਵਾਰਾਂ 'ਚ ਆਉਣ ਜਾਣ ਲੱਗ ਗਏ, ਤਾਂ ਉਹਦੇ ਕਰਕੇ ਜਿਹੜਾ ਅਸੀਂ ਵੀ ਸਾਰੇ ਦੋਸਤ ਬਣ ਗਏ, ਠੀਕ ਹੈ। ਅਤੇ ਜੋਤ ਤਾਂ ਮੇਰੀ ਐਂ ਮੰਨ ਲਓ ਸਾਨੂੰ ਤਾਂ ਦੋ ਸਾਲ ਵਾਂਗੂ ਹੋ ਗਿਆ ਅਟੈਚ ਹੋਇਆਂ ਨੂੰ, ਅਤੇ ਘਰ ਵਾਲੀ ਗੱਲ ਹੋ ਗਈ ਹੈ ਜਮਾਂ। ਲੜਦੇ ਵੀ ਬਹੁਤ ਆ ਪਰ ਪਿਆਰ ਵੀ ਬਹੁਤ ਆ। ਆਹੀ ਰਿਸ਼ਤਾ ਜੋਤ ਨਾਲ ਮੇਰਾ ਭੈਣਾਂ ਵਾਲਾ। ਲਓ ਵੀ ਇੱਕ ਕੁੜੀ ਮੈਨੂੰ ਪੁੱਛ ਰਹੀ ਸੀਗੀ ਵੀ ਦੀਦੀ ਤੁਸੀਂ ਜੁਝਾਰ ਦੇ ਡਾਈਪਰ ਕਿਹੜੇ ਯੂਜ਼ ਕਰਦੇ ਹੋ? ਤਾਂ ਬਈ ਆਪਾਂ ਡਾਈਪਰ ਯੂਜ਼ ਕਰਦੇ ਹਾਂ ਆਹ ਵਾਲੇ Baby Hug Pro Bubble Care Premium pant panty ਵਾਲੇ ਯੂਜ਼ ਕਰਦੀ ਹਾਂ ਹੁਣ ਮੈਂ। ਇਹਦਾ ਹੈਗਾ ਸੱਤ ਤੋਂ ਬਾਰਾਂ ਕੇ ਜੀ, ਕਿਉਂਕਿ ਹੁਣ ਇਹਦਾ weight ਹੈਗਾ ਗਾ, ਤਾਂ ਉਸ ਅਕੋਰਡਿੰਗ ਪੈਂਟੀ ਵਾਲੇ ਵਧੀਆ ਰਹਿੰਦੇ ਜਦੋਂ ਬੱਚਾ ਵੱਡਾ ਹੋ ਜੇ, ਠੀਕ ਹੈ। ਅਤੇ ਇਹਦੇ ਨਾਲ ਜਿਹੜੇ ਵਾਈਪਸ ਨੇ ਉਹ ਵੀ ਮੈਂ ਆਹੀ ਯੂਜ਼ ਕਰਦੀ ਹਾਂ ਬੇਬੀ ਹੱਗ ਦੇ ਐਡਵਾਂਸਡ। ਇਹਦੇ ਵਿੱਚ ninety nine percent water wipes ਹੁੰਦੇ ਆ, ਜਿਹੜਾ ਜਿਹੜਾ ਕੀ ਆ ਪਤਾ ਕੀ ਇਹ ਕਲੀਨ ਬਹੁਤ ਵਧੀਆ ਹੋ ਜਾਂਦਾ ਆ ਵਾਈਪਸ ਨਾਲ। ਅਤੇ ਜਿਹੜੇ ਆਹ ਵਾਲੇ ਨੇ, ਪਹਿਲਾਂ ਮੈਂ ਕਰਦੀ ਸੀ ਟੇਪ ਵਾਲੇ ਯੂਜ਼, ਪਰ ਟੇਪ ਵਾਲੇ ਥੋੜ੍ਹੀ ਜਿਹੀ ਖਿੱਚ ਜ਼ਿਆਦਾ ਪੈ ਜਾਂਦੀ ਹੈ ਬੱਚੇ ਨੂੰ, ਤਾਂ ਹੁਣ ਆਪਾਂ ਪੈਂਟੀ ਵਾਲੇ ਯੂਜ਼ ਕਰਨ ਲੱਗ ਗਏ। ਇਹਦੇ ਵਿੱਚ ਨਾ ਚੁਰੰਜਾ ਪੈਂ ਪੈਂਟੀਆਂ ਹੁੰਦੀਆਂ ਨੇ, ਚੁਰੰਜਾ, ਤਾਂ ਇਹ ਵਧੀਆ ਕੱਢ ਜਾਂਦਾ ਹੈ ਨਾ ਰਿੱਕੀ। ਅਤੇ ਬਾਕੀ ਸੋਫਟ ਵੀ ਬਹੁਤ ਨੇ ਬਈ, ਅਤੇ ਲੀਕ ਵੀ ਨਹੀਂ ਕਰਦੇ ਹੈ ਨਾ ਰਿੱਕੀ। ਉਹ ਤਾਂ ਫੋਨ ਦੇ ਵਿੱਚ ਜੁੜੇ ਹੋਏ ਨੇ, ਨਾ ਮੇਰੀ ਗੱਲ ਸੁਣਦੇ ਨੇ। ਹਰੇਕ ਦੇ ਹਸਬੈਂਡ ਹੀ ਐਂ ਕਰਦੇ ਹੁੰਦੇ ਆ ਮੈਨੂੰ ਲੱਗਦਾ।
ਹਾਂਜੀ, ਬੋਲੋ ਬੋਲੋ ਬੋਲੋ।
ਮੈਂ ਕਿਹਾ ਹਰੇਕ ਦੇ ਹਸਬੈਂਡ ਹੀ ਐਂ ਕਰਦੇ ਹੁੰਦੇ ਆ, ਬਸ ਮੈਨੂੰ ਲੱਗ ਗਿਆ ਪਤਾ। ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਇਹ ਪੈਂਟੀ ਲੀਕ ਵੀ ਨਹੀਂ ਹੁੰਦੇ ਇਹਦੇ ਜੁਝਾਰ ਦੇ, ਵਧੀਆ ਨੇ ਇਹ ਜਿਹੜੇ ਆਪਾਂ ਬੇਬੀ ਹੱਗ ਤੋਂ ਲਿਆਏ ਆ।
ਹਾਂ। ਅੱਛਾ। ਟੌਪ ਦੇ ਆ।
ਹੂੰ, ਪੂਰੇ ਟੌਪ ਦੇ ਆ। ਅਤੇ ਜਿਹੜੇ ਵਾਈਪਸ ਨੇ ਇਹ ਵੀ ਪੂਰੇ ਟੌਪ ਦੇ ਆ।
ਆਪਾਂ ਇਹੀ ਯੂਜ਼ ਕਰਦੇ ਹਾਂ। ਕਾਫੀ ਸਾਰੀਆਂ ਕੁੜੀਆਂ ਨੇ ਮੈਨੂੰ ਪੁੱਛਿਆ ਸੀਗਾ ਤੇ ਆਇਲ ਕਿਹੜਾ ਯੂਜ਼ ਕਰਦੀ ਹਾਂ, ਮੈਂ ਪਿਛਲੇ ਵਲੋਗਾਂ ਦੇ ਵਿੱਚ ਵੀ ਦੱਸਿਆ ਹੋਇਆ ਸੀਗਾ, ਪਰ ਫਿਰ ਮੈਨੂੰ ਲੱਗਦਾ ਕੋਈ ਬੰਦਾ ਪੂਰਾ ਵਲੋਗ ਦੇਖਦਾ ਹੀ ਨਹੀਂ। ਜਾਂ ਤਾਂ ਤੁਸੀਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰਾ ਵਲੋਗ ਦੇਖਿਆ ਕਰੋ, ਫਿਰ ਪਤਾ ਲੱਗ ਜਾਂਦਾ ਹੁੰਦਾ। ਮੈਂ ਦੱਸਿਆ ਹੋਇਆ ਸਾਰਿਆਂ ਨੂੰ। ਜਿਹੜਾ ਮੈਂ ਤੇਲ ਯੂਜ਼ ਕਰਦੀ ਹਾਂ, ਉਹ ਅਸੀਂ ਸ਼ੁੱਧ ਲਿਆਏ ਸੀ ਨਾ ਦੇਖੀ ਬਰਨਾਲੇ ਤੋਂ।
ਸਾਰਾ ਕੁਝ ਦੱਸਿਆ ਹੋਇਆ, ਐਡਰੈਸ ਵੀ ਦੱਸਿਆ ਹੋਇਆ, ਵਲੌਗ ਦੇਖੋ ਕਦੇ ਫਿਰ ਪਤਾ ਲੱਗੂ।
ਵਲੋਗ ਦੇਖੋ ਤੁਸੀਂ, ਸਾਡਾ ਪਿਛਲਾ ਵਲੋਗ ਦੇਖੋ, ਉਹਦੇ ਵਿੱਚ ਜੁਝਾਰ ਦਾ ਦੱਸਿਆ ਹੋਇਆ ਹੈਗਾ। ਪਿਛਲੇ ਵਲੋਗ ਦੇਖੋ ਜੇ ਨਹੀਂ ਦੇਖੇ, ਜਿਹੜੀ ਵੀ ਕੁੜੀ ਨੇ ਪੁੱਛਿਆ ਸੀਗਾ ਮੈਨੂੰ, ਤੁਸੀਂ ਪਿਛਲੇ ਵਲੋਗ ਦੇਖ ਲਓ, ਤੁਹਾਨੂੰ ਸਾਰਾ ਪਤਾ ਲੱਗ ਜੂਗਾ ਬਈ ਵੀ ਆਪਾਂ ਤੇਲ ਕਿੱਥੋਂ ਲਿਆਏ ਸੀ, ਕਿਵੇਂ ਲਿਆਏ ਸੀ, ਠੀਕ ਹੈ।